ਪੰਜਾਬ ਸਰਕਾਰ ਦੇ ਨਾਲ ਮੀਟਿੰਗ ਫਿਕਸ ਕਰਾਈ ਉਹਨਾਂ ਦੇ ਅਧਿਕਾਰੀ ਸਾਹਿਬਾਨ।
ਇੱਕ ਨਾ ਇਹ ਸਾਰੇ ਮੀਟਿੰਗ ਹੋ ਜੇ, ਕਈ ਵਾਰ ਨਾ ਮੀਟਿੰਗ ਮਿਲ ਜਾਂਦੀਆਂ ਨਾ।
ਉਹਦਾ ਹੁੰਦਾ ਹੀ ਆ।
ਪਹਿਲਾਂ ਤਾਂ ਹੋਇਆ ਨਾ।
ਸਾਰੇ ਹੀ ਮੁਲਾਜ਼ਮ ਸਾਥੀ ਜਿੰਨੇ ਵੀ ਸਾਡੇ ਇੱਥੇ ਆਏ ਆ, ਜਿਹੜੇ ਵੱਖ-ਵੱਖ ਫਰੰਟਾਂ ਤੋਂ ਆਏ ਆ, ਅਸੀਂ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਇਹ ਯਕੀਨ ਦਿਵਾਉਂਦੇ ਆ ਕਿ ਉਹਨਾਂ ਦੀ ਜਿਹੜੀ ਮੀਟਿੰਗ ਹੈ, ਉਹ ਅਸੀਂ ਫਿਕਸ ਕਰਾ ਹੀ ਦਿੱਤੀ ਲਗਭਗ। ਉਹਨਾਂ ਦੀ ਲੈਟਰ ਤੁਹਾਨੂੰ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਮੁਤਾਬਕ ਹੀ, ਜਿਵੇਂ ਉਹ ਕਹਿਣਗੇ ਉਹਨਾਂ ਦੇ ਮੁਤਾਬਕ ਹੀ ਅਸੀਂ ਉਹਨਾਂ ਨਾਲ ਸਾਰਾ ਤਾਲਮੇਲ ਕਰਕੇ ਤੇ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਕਰਨ ਦੀ ਕੋਸ਼ਿਸ਼ ਕਰਾਂਗੇ।
ਜਾਂਦੇ ਆ, ਪਰ ਅਸੀਂ ਬੇਨਤੀ ਕਰਦੇ ਆ, ਜਿਹੜੀ ਅੱਜ ਦੀ ਮੀਟਿੰਗ ਆ, ਇਹ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣੀ ਚਾਹੀਦੀ ਆ, ਕਿਉਂਕਿ CM Mann ਫਗਵਾੜੇ 'ਚ ਭੱਜਿਆ ਮੀਟਿੰਗ ਕਰਕੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਜੋ ਸਬ ਕਮੇਟੀ ਦਾ ਮੁਖੀ ਆ, ਬਹੁਤ ਮੀਟਿੰਗਾਂ ਹੋਈਆਂ, ਛੇਵਾਂ ਪੇ ਲਾਗੂ ਨਹੀਂ ਹੋਇਆ। ਪੁਰਾਣੀ ਪੈਨਸ਼ਨ ਬਹਾਲ ਦੀ ਗੱਲ ਕਰੀਏ ਅਸੀਂ, ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਬਹਾਲ ਕਰਨੀ ਬਣਦੀ ਸੀ, ਪੰਜਾਬ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ, ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਸਕੀ। ਕੇਂਦਰ ਸਰਕਾਰ ਨੇ ਇੱਕ ਜੁਗਲੀ ਹੋਰ ਖੇਡ ਲਈ ਆ ਯੂਪੀਐਸ ਦੇ ਉੱਪਰ, ਜੋ ਯੂਪੀਐਸ ਸਕੀਮ ਲਾਗੂ ਕਰਨ ਲੱਗਿਆ ਕੇਂਦਰ ਸਰਕਾਰ, ਐਨਪੀਐਸ ਦੇ ਅੱਗੇ ਲੰਘ ਚੁੱਕੀ ਆ। ਉਹੀ ਸਕੀਮਾਂ ਤੇ ਜੋ ਕੇਂਦਰ ਸਰਕਾਰ ਕਰਦੀ ਆ ਕੰਮ, ਉਹਨਾਂ ਦੇ ਹੀ ਪੰਜਾਬ ਸਰਕਾਰ ਆ ਚੁੱਕੀ ਆ। ਕਿਉਂਕਿ ਅੱਗੇ ਹੋਰ ਮੰਗਾਂ ਦੀ ਗੱਲ ਕਰੀਏ ਆਪਾਂ, ਡੀਏ ਦੀ ਗੱਲ ਕਰਦੇ ਆ। ਇੱਕ ਪਾਸੇ ਪੰਜਾਬ ਸਰਕਾਰ ਦਾ ਡੀਏ ਬਿਆਲੀ ਪਰਸੈਂਟ ਆ, ਕੇਂਦਰ ਦਾ ਤਰਵੰਜਾ ਪਰਸੈਂਟ ਆ, ਗਿਆਰਾਂ ਪਰਸੈਂਟ ਵਾਧਾ ਆ। ਸਾਡੇ ਜਿਹੜੇ ਪੁਲਿਸ ਮੁਲਾਜ਼ਮ ਖੜੇ ਆ, ਇਹਨਾਂ ਨੂੰ ਵੀ ਬਿਆਲੀ ਓ ਮਿਲਦਾ, ਤਰਵੰਜਾ ਇਹਨਾਂ ਨੂੰ ਵੀ ਮਿਲਦਾ। ਕਿੰਨੀ ਵਾਰ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਸਿਰਫ ਚਾਰ ਪਰਸੈਂਟ ਡੀਏ ਵਧਾਇਆ ਸੀ ਉਹਨੇ, ਛੱਤੀ ਤੋਂ ਅਠੱਤੀ ਤੋਂ ਬਿਆਲੀ ਕੀਤਾ ਸੀ। ਏਰੀਅਰ ਵਾਸਤੇ ਜੋ ਪਹਿਲਾਂ ਪ੍ਰਧਾਨ ਕਹਿ ਕੇ ਆ, ਦੋ ਸੌ ਸਤਵੰਜਾ ਮਹੀਨੇ ਦਾ ਏਰੀਅਰ ਬਹੁਤ ਹੁੰਦਾ। ਜੋ ਸਾਢੇ ਪੰਜ ਸਾਲ ਦਾ ਏਰੀਅਰ ਆ, ਛੇਵੇਂ ਪੇ ਕਮਿਸ਼ਨ ਦਾ ਚੌਦਾਂ ਹਜ਼ਾਰ ਕਰੋੜ ਰੁਪਇਆ ਬਣਦਾ। ਉਹਦੇ ਬਾਰੇ ਸਰਕਾਰ ਜੋ ਪਾਬੰਦੀਆਂ ਪਾਤੀਆਂ, ਸਰਕਾਰ ਜਾਣ ਤੋਂ ਬਾਅਦ ਵੀ ਗਾਰੰਟੀ ਲਈ ਜਾਂਦੇ ਆ, ਕਹਿੰਦੇ ਦੋ ਹਜ਼ਾਰ ਅਠਾਈ ਤੱਕ ਅਸੀਂ ਏਰੀਅਰ ਦਵਾਂਗੇ। ਹਲਕੇ ਸਰਕਾਰ ਸਤਾਈ ਤੱਕ ਇਹ ਆ, ਅਠਾਈ ਤੱਕ ਸਰਕਾਰ ਹੈ ਨਹੀਂ ਪੰਜਾਬ ਸਰਕਾਰ। ਪਰ ਇਹੋ ਜਿਹੇ ਮੁੱਖ ਮੰਤਰੀ ਭਗਵੰਤ ਮਾਨ, ਜੋ ਕਿ ਜੁਗਨੂੰ ਹਾਲ ਕਹਿੰਦਾ ਕਹਿੰਦਾ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਬਣਾਤਾ, ਜੋ ਕਿਸਾਨਾਂ ਦੇ ਬੋਰ ਕਹਿ ਢਾਇਆ ਖਨੌਰੀ ਬਾਰਡਰ ਦੇ ਉੱਪਰ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਦੁਬਾਰਾ ਫਿਰ ਅਸੀਂ ਮੰਗ ਕਰਦੇ ਹੁਣ ਆਉਣ ਵਾਲੀ ਚੌਵੀ ਅਤੇ ਪੱਚੀ ਮਾਰਚ ਨੂੰ, ਜੋ ਚੌਵੀ ਮਾਰਚ ਨੂੰ ਜੋ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਮੋਹਾਲੀ ਦੇ ਵਿੱਚ ਜੋ ਸਾਡੇ ਰਿਟਾਇਰਮੈਂਟ ਸਾਥੀ ਰੈਲੀ ਕਰਨਗੇ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੂੰ ਜਗਾਉਣਗੇ। ਪੱਚੀ ਮਾਰਚ ਨੂੰ ਜਿੰਨੇ ਪੰਜਾਬ ਦੇ ਮੁਲਾਜ਼ਮ ਆ, ਚਾਹੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੇ, ਚਾਹੇ ਪੁਰਾਣੀ ਪੈਨਸ਼ਨ ਵਾਲੇ ਮੁਲਾਜ਼ਮ ਨੇ, ਜਾਂ ਰੈਗੂਲਰ ਮੁਲਾਜ਼ਮ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਪੱਚੀ ਪ੍ਰਧਾਨ ਰਣਜੀਤ ਸਿੰਘ ਰਾਣਵਾ ਵੀ ਪਹੁੰਚੇ ਆ। ਜੋ ਅੱਜ ਦੀ ਮੁੱਖ ਰੈਲੀ ਇਹ ਆ ਵੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਜੋ ਕਿ ਵੀਹ ਇੱਕ ਦੋ ਹਜ਼ਾਰ ਪੱਚੀ ਨੂੰ ਸੁਪਰੀਮ ਕੋਰਟ ਨੇ ਕਹਿ ਦਿੱਤਾ ਪੰਜਾਬ ਸਰਕਾਰ ਨੂੰ ਵੀ ਇਹਨਾਂ ਦਾ ਹੱਕ ਆ, ਇਹ ਜਾਇਜ਼ ਹੱਕ ਆ, ਇਹਨਾਂ ਦੇ ਛੇਵਾਂ ਪੇ ਲਾਗੂ ਕਰੋ। ਪਰ ਪਰ ਆਪਾਂ ਨੂੰ ਪਤਾ ਹੀ ਆ, ਪੰਜਾਬ ਸਰਕਾਰ ਇਹੋ ਜਿਹੀ ਹੋ ਚੁੱਕੀ ਆ, ਬਹੁਤ ਮੀਟਿੰਗਾਂ ਹੋਈਆਂ, ਨਾ ਹਾਈ ਕੋਰਟ ਦਾ ਫੈਸਲਾ ਮੰਨਦੀ ਆ, ਨਾ ਇਹ ਸੁਪਰੀਮ ਕੋਰਟ ਦਾ ਫੈਸਲਾ ਮੰਨਦੀ ਆ। ਇਸ ਕਰਕੇ ਮੁਲਾਜ਼ਮ ਮਜਬੂਰ ਹੋ ਕੇ ਅੱਜ
ਵੀਹ ਸੌ ਵੀਹ ਦਾ ਜਿਹੜਾ ਇਹਨਾਂ ਨੇ ਅ, ਕੇਂਦਰੀ ਸਕੇਲ ਲਾਗੂ ਕੀਤੇ ਨੇ ਪੰਜਾਬ ਦੇ ਮੁਲਾਜ਼ਮਾਂ ਤੇ, ਤੇ ਉਹਦੇ ਤੋਂ ਬਾਅਦ ਉਹ ਇੰਪਲੀਮੈਂਟ ਕਰਾਉਣਾ ਸੀ। ਉਹਦੇ ਤੇ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦਿਓ ਤੇ ਜਿਸ ਲੈਵਲ ਤੇ ਠੀਕ ਸਮਝਦੇ ਹੋ। ਹਾਂਜੀ, ਚਲੋ।
ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਠੀਕ ਹੈ।
ਸੁਰਿੰਦਰ, ਸੁਰਿੰਦਰ, ਆਪਾਂ।